ਪਹਿਲੀ ਬਾਰਿਸ਼ ਨੇ ਹੀ ਖੋਲੀ ਵਿਕਾਸ ਕੰਮਾਂ ਦੀ ਪੋਲ। ਚੌਂਤੀ ਲੱਖ ਰੁਪਏ ਦੀ ਲਾਗਤ ਨਾਲ ਬਣਿਆ ਫੁੱਟਪਾਥ ਮੀਂਹ ਦੇ ਪਾਣੀ ਨਾਲ ਹੋਇਆ ਤਬਾਹ, ਟਰਸਟ ਨੂੰ ਹੋਇਆ ਭਾਰੀ ਨੁਕਸਾਨ। ਸ਼ਹਿਰ Gurdaspur ਵਿੱਚ ਨਗਰ ਸੁਧਾਰ ਟਰਸਟ ਵੱਲੋਂ ਨਵੇਂ ਬਣੇ ਬੱਸ ਸਟੈਂਡ ਦੇ ਨੇੜੇ ਸਕੀਮ ਨੰਬਰ ਸੱਤ ਵਿੱਚ ਕੀਤੇ ਜਾ ਰਹੇ ਵਿਕਾਸ ਕੰਮਾਂ ਦੀ ਪਹਿਲੀ ਬਾਰਿਸ਼ ਨੇ ਪੋਲ ਖੋਲ ਕੇ ਰੱਖ ਦਿੱਤੀ ਹੈ। ਦੌਲਤਪੁਰ ਕੋਆਪਰੇਟ ਸੁਸਾਇਟੀ ਵੱਲੋਂ ਲਗਭਗ ਚੌਂਤੀ ਲੱਖ ਰੁਪਏ ਦੀ ਲਾਗਤ ਨਾਲ ਬਣਾਇਆ ਗਿਆ ਫੁੱਟਪਾਥ ਸਿਰਫ ਦੋ ਮਹੀਨਿਆਂ ਵਿੱਚ ਹੀ ਢਹਿ ਢੇਰੀ ਹੋ ਗਿਆ ਅਤੇ ਥਾਂ-ਥਾਂ ਤੋਂ ਟੁੱਟ ਗਿਆ ਅਤੇ ਨਾਲ ਹੀ ਪਾਰਕ ਸਾਈਡ ਗਰਾਊਂਡ ਨਾਲ ਬਣੀਆਂ ਕੰਧਾਂ ਵੀ ਢਹਿ ਕੇ ਹੇਠਾਂ ਡਿੱਗ ਗਈਆਂ। ਇਸ ਨਕਾਰਾ ਕੰਮ ਕਾਰਨ ਟਰਸਟ ਨੂੰ ਲੱਖਾਂ ਰੁਪਏ ਦਾ ਨੁਕਸਾਨ ਝੱਲਣਾ ਪਿਆ। ਇਸ ਮਾਮਲੇ ਸੰਬੰਧੀ ਜਦੋਂ ਨਗਰ ਸੁਧਾਰ ਟਰਸਟ ਦੇ ਚੇਅਰਮੈਨ ਰਜੀਵ ਸ਼ਰਮਾ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਇਹ ਮਾਮਲਾ ਪਹਿਲਾਂ ਵੀ ਉਹਨਾਂ ਦੇ ਧਿਆਨ ਵਿੱਚ ਆ ਚੁੱਕਾ ਹੈ ਅਤੇ ਉਕਤ ਫਰਮ ਨੂੰ ਤਿੰਨ ਵਾਰ ਨੋਟਿਸ ਜਾਰੀ ਕੀਤੇ ਜਾ ਚੁੱਕੇ ਹਨ। ਉਹਨਾਂ ਦੱਸਿਆ ਕਿ ਫਰਮ ਨੂੰ ਤੀਹ ਜੂਨ ਤੱਕ ਕੰਮ ਦੁਬਾਰਾ ਕਰਨ ਦੇ ਹੁਕਮ ਦਿੱਤੇ ਗਏ ਹਨ ਅਤੇ ਜੇਕਰ ਫਰਮ ਨਿਰਧਾਰਤ ਸਮੇਂ ਤੱਕ ਕੰਮ ਮੁੜ ਨਹੀਂ ਕਰਦੀ ਤਾਂ ਟਰਸਟ ਕੋਲੋਂ ਜਮ੍ਹਾਂ ਕਰਵਾਈ ਪੰਦਰਾਂ ਲੱਖ ਲੱਖ ਰੁਪਏ ਦੀ ਸਿਕਿਉਰਿਟੀ ਜ਼ਬਤ ਕੀਤੀ ਜਾਵੇਗੀ ਅਤੇ ਫਰਮ ਨੂੰ ਬਲੈਕਲਿਸਟ ਕਰਕੇ ਇਸ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਚੇਅਰਮੈਨ ਨੇ ਸਾਫ਼ ਕਿਹਾ ਕਿ ਇਹ ਸਾਰਵਜਨਿਕ ਪੈਸੇ ਦੀ ਲੁੱਟ ਹੈ ਤੇ ਟਰਸਟ ਕਿਸੇ ਵੀ ਨਕਾਰਾ ਕੰਮ ਨੂੰ ਬਰਦਾਸ਼ਤ ਨਹੀਂ ਕਰੇਗੀ। ਆਓ ਦੇਖਦੇ ਹਾਂ Gurdaspur ਤੋਂ ਪੱਤਰਕਾਰ ਜਸਪਾਲ ਚੰਦਨ ਦੀ ਐਲ ਐਮ ਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਫੁੱਟਪਾਥ ਜੀ ਮੈਂ ਦੇਖਿਆ ਅੱਜ, ਮੈਂ ਅੱਜ ਜਾ ਕੇ ਮੌਕਾ ਦੇਖਿਆ ਜੀ। ਉਹ ਜਿਹੜਾ ਫੁੱਟਪਾਥ ਹੈ ਜੀ, ਉਹ ਤਕਰੀਬਨ ਉਹਦਾ ਕੰਮ ਚੱਲਦਾ ਪਿਆ ਆ। ਉਹ ਸਾਡੇ ਪਾਵਰ ਸਟੇਸ਼ਨ ਦੇ ਬਿਲਕੁਲ ਸਾਹਮਣੇ ਜਿਹੜੀ ਪਾਰਕ ਬਣੀ ਸੀ, ਉਹਦੇ ਨਾਲ ਫੁੱਟਪਾਥ ਬਣਿਆ ਸੀ। ਸਾਡੇ ਉੱਥੇ ਨਾ ਕਮਰਸ਼ੀਅਲ ਐਸ ਸੀ ਓ ਬੰਨੇ ਆ, ਉਹਨਾਂ ਦਾ ਫਰੰਟ ਵਾਲਾ ਏਰੀਆ ਸੀ ਇਹ। ਅਤੇ ਇਹ ਮੈਂ ਜਾ ਕੇ ਦੇਖਿਆ, ਇਹ ਕੰਮ ਤਕਰੀਬਨ ਸਾਡਾ ਤਿੰਨ ਤੋਂ ਚਾਰ ਮਹੀਨੇ ਪਹਿਲਾਂ ਕੰਪਲੀਟ ਹੋ ਚੁੱਕਾ ਸੀ, ਠੀਕ ਹੈ ਜੀ। ਇਹ ਕੰਪਲੀਟ ਹੋਣ ਦੇ ਬਾਵਜੂਦ ਮੈਨੂੰ ਇਹ ਧਿਆਨ 'ਚ ਪਹਿਲਾਂ ਵੀ ਆਇਆ ਸੀ ਕਿ ਹਜੇ ਕਿ ਇੱਕ ਦੋ ਦਿਨ ਪਹਿਲਾਂ ਬਾਰਿਸ਼ ਪਈ ਆ ਅਤੇ ਮੈਨੂੰ ਇਹ ਦੂਸਰੇ ਮਹੀਨੇ, ਫਰਵਰੀ ਦੇ ਦੂਸਰੇ ਮਹੀਨੇ ਵੀ ਇੱਕ ਇਹਦਾ ਕੰਪਲੇਂਟ ਆਈ ਸੀ ਕਿ ਇਹਦੀਆਂ ਟਾਈਲਾਂ ਬੈਠ ਗਈਆਂ। ਅਤੇ ਸਾਡੇ ਅਧਿਕਾਰੀਆਂ ਵੱਲੋਂ, ਸਾਡੇ ਟਰੱਸਟ ਦੇ ਜਿਹੜੇ ਐਕਸੀਨ ਆ, ਉਹਨਾਂ ਵੱਲੋਂ ਇਹਨੂੰ ਨੋਟਿਸ ਕੱਢਿਆ ਗਿਆ ਸੀ ਕਿ ਇਹਨੂੰ ਜਲਦੀ ਠੀਕ ਕੀਤਾ ਜਾਵੇ, ਠੀਕ ਹੈ ਜੀ। ਉਹ ਇੱਕ ਨੋਟਿਸ ਕੱਢਿਆ, ਦੂਸਰਾ ਨੋਟਿਸ ਇਹਨਾਂ ਨੂੰ ਫਿਰ ਪੰਜਵੇਂ ਮਹੀਨੇ ਮਈ ਨੂੰ ਕੱਢਿਆ ਗਿਆ, ਪੰਜ ਤਰੀਕ ਨੂੰ, ਠੀਕ ਹੈ ਜੀ, ਕਿ ਇਹਨੂੰ ਠੀਕ ਕਰਵਾਇਆ ਜਾਵੇ, ਨਹੀਂ ਕਰਾਇਆ ਜਾਂਦਾ ਤਾਂ ਤੁਹਾਡੇ 'ਤੇ ਬਣਦੀ ਜਿਹੜੀ ਕਾਰਵਾਈ ਕੀਤੀ ਜਾਏਗੀ। ਅਤੇ ਲਾਸਟ ਜਿਹੜਾ ਨੋਟਿਸ ਮੈਂ ਕੱਲ੍ਹ ਇਹਨੂੰ ਇਹ ਕਢਵਾਇਆ ਜੀ, ਇਹ ਕਢਵਾਇਆ ਜੀ ਕੱਲ੍ਹ ਪੱਚੀ ਤਰੀਕ ਨੂੰ ਨੋਟਿਸ ਕਢਵਾਇਆ ਗਿਆ। ਇਹਦੇ ਵਿੱਚ ਕੀ ਲਿਖਿਆ ਗਿਆ ਕਿ ਅਗਰ ਜਿੰਨਾ ਵੀ, ਭਾਵੇਂ ਉਹ ਅਰਥ ਫਿਲਿੰਗ ਦਾ ਕੰਮ ਹੋਵੇ, ਭਾਵੇਂ ਉਹ ਟਾਈਲਾਂ ਦਾ ਕੰਮ ਹੋਵੇ ਅਤੇ ਭਾਵੇਂ ਉਹ ਫੁੱਟਪਾਥ ਦੀ ਬਾਊਂਡਰੀ ਦਾ ਕੰਮ ਹੋਵੇ, ਕੋਈ ਵੀ ਅਗਰ ਉੱਥੇ ਨੁਕਸਾਨ ਹੋਇਆ ਆ, ਜੇ ਉੱਥੇ ਆਪਣਾ ਬੈਠ ਗਈਆਂ ਨੇ ਟਾਈਲਾਂ ਬੈਠ ਗਈਆਂ, ਮਤਲਬ ਕਿ ਮਟੀਰੀਅਲ ਮਾੜਾ ਸੀ ਜਾਂ ਫਿਰ ਉਹ ਕੀ ਕਮੀ ਰਹਿ ਗਈ ਕਿ ਜਿਹਦੇ ਕਰਕੇ ਖਰਾਬ ਹੋ ਗਈਆਂ ਨੇ, ਇਹਨੂੰ ਤੀਹ ਤਰੀਕ ਤੱਕ, ਤੀਹ ਜੂਨ ਤੱਕ।